ਇਹ ਫਿਲਮ ਦੇ ਟ੍ਰੇਲਰ ਲਈ ਅ, ਅਸੀਂ ਬਹੁਤ ਬੇਸਬਰੀ ਨਾਲ ਇੰਤਜ਼ਾਰ ਕੀਤਾ ਹੈ।
ਵੇਖੋ ਜੀ, ਇੱਕ ਆਮ ਫਿਲਮ ਬਣਾਉਣ 'ਚ ਤੇ ਇੱਕ ਪੁਰਾਤਨ ਫਿਲਮ ਬਣਾਉਣ 'ਚ, ਪੀਰੀਅਡ ਫਿਲਮ ਬਣ 'ਚ ਬਣਾਉਣ 'ਚ, ਇਤਿਹਾਸਿਕ ਫਿਲਮ ਬਣਾਉਣ 'ਚ, ਉਹਦੇ 'ਚ ਖਰਚਾ ਵੀ ਜ਼ਿਆਦਾ, ਸਮਾਂ ਵੀ ਜ਼ਿਆਦਾ, ਬਰੀਕੀ ਵੀ ਜ਼ਿਆਦਾ ਲੱਗਦੀ ਹੈ। ਹਾਂ, ਮੋਹਾਲੀ 'ਚ ਮੀਂਹ ਪਿਆ ਤੇ ਚਾਰੇ ਪਾਸੇ, ਮੈਂ ਆਪ ਇਸ ਪ੍ਰੈਸ ਕਾਨਫਰੰਸ ਲਈ ਪਤਾ ਨਹੀਂ ਕਿੰਨੇ ਕੁ ਗੇੜੇ ਕੱਟੇ, ਕਿੰਨੇ ਕੁ ਪਾਣੀ ਚੋਂ ਲੰਘਿਆ ਤੇ ਕਿੰਨੀਆਂ ਗੱਡੀਆਂ ਦੀ ਟ੍ਰੈਫਿਕ ਸੀ। ਇਸੇ ਤਰ੍ਹਾਂ ਜਿੱਦਣ ਫਿਲਮ ਰਿਲੀਜ਼ ਹੋਣੀ ਹੈ ਨਾ, ਇਹ ਤਾਂ ਸਾਰਾ ਮੋਹਾਲੀ ਸ਼ਹਿਰ ਕੀ, ਅੰਮ੍ਰਿਤਸਰ ਕੀ, ਜਲੰਧਰ ਕੀ, ਪੂਰਾ ਪੰਜਾਬ ਹੀ ਟ੍ਰੈਫਿਕ ਨਾਲ ਐ ਹੋ ਜਾਣਾ ਵੀ ਮੇਰੀ ਟਿਕਟ, ਮੈਂ ਟਿਕਟ ਲੈਣੀ, ਮੈਂ ਟਿਕਟ ਲੈਣੀ।
ਐਵੇਂ ਭੀੜ ਹੋਣੀ ਹੈ।
ਇਹ ਬਹੁਤ ਚਿਰ ਪਹਿਲਾਂ ਲੋਕੀ ਸੁਣਦੇ ਹੁੰਦੇ ਸੀ ਵੀ ਇੰਨਾ ਰਸ਼ ਪਿਆ ਜੀ, ਬਲੈਕ 'ਚ ਲੈਣੀ ਪਈ। ਮੈਨੂੰ ਇਹ ਡਰ ਹੈ ਵੀ ਬਲੈਕ ਨਾ ਸ਼ੁਰੂ ਹੋ ਜੇ,
ਤੇ ਸਰ, ਪਹਿਲਾਂ ਮੇਰੇ ਪਰਿਵਾਰ ਦੀਆਂ ਟਿਕਟਾਂ ਫਿਰ ਤੁਸੀਂ ਹੁਣੇ ਤੋਂ ਸੀਟਾਂ ਸਾਨੂੰ ਪਹਿਲਾਂ ਹੀ ਦੇ ਦਿਓ।
ਸਾਡੇ ਪਰਿਵਾਰ ਕਿੱਥੇ ਜਾਣਗੇ?
ਪਹਿਲੇ ਅਸੀਂ ਦੇਖ ਪਹਿਲੇ ਅਸੀਂ ਅਸੀਂ ਵੀ ਤੁਹਾਡਾ ਹੀ ਪਰਿਵਾਰ ਹਾਂ।
ਮੀਡੀਆ ਮੀਡੀਆ ਨੂੰ ਤਾਂ ਸਭ ਤੋਂ ਪਹਿਲਾਂ ਟਿਕਟਸ ਮਿਲਣਗੀਆਂ।
ਉਹੀ ਆ ਜਿਹੜਾ ਟ੍ਰੇਲਰ ਦੇ ਵਿੱਚ ਕਹਿੰਦਾ ਇਹ ਬੱਕੀ ਨਹੀਂ ਬੱਕਾ ਆ।
ਜਦੋਂ ਤੁਸੀਂ ਇਸ ਲਾਈਨ 'ਚ ਸ਼ੁਰੂ ਸ਼ੁਰੂ 'ਚ ਆਏ ਸੀਗੇ, ਸੁਪਨਾ ਸੀਗਾ, ਕਿਉਂਕਿ ਹਰ ਪੰਜਾਬੀ ਦਾ ਸੁਪਨਾ ਹੈ ਕਿ ਅਸੀਂ ਉਸਤਾਦ ਜੀ ਨੂੰ ਮਿਲਣਾ ਹੈ, ਤੇ ਤੁਸੀਂ ਉਹਨਾਂ ਨਾਲ ਕੰਮ ਕਰ ਚੁੱਕੇ ਹੋ।
ਜੀ, ਮੈਨੂੰ ਪਹਿਲਾਂ ਵੀ ਉਹਨਾਂ ਨਾਲ ਮੌਕਾ ਮਿਲਿਆ ਸੀ ਕੰਮ ਕਰਨ ਦਾ। ਦੋ ਹਜ਼ਾਰ ਬਾਰਾਂ ਦੇ ਵਿੱਚ ਫਿਲਮ ਬਣੀ ਸੀ ਬਾਜ, ਬਟ ਇਹ ਹੈ ਕਿ ਉਹ ਫਿਲਮ ਜਦੋਂ ਸ਼ੁਰੂ ਹੋਣ ਲੱਗੀ ਤਾਂ ਫਿਰ ਡਿਲੇ ਹੋ ਗਈ। ਡਿਲੇ ਹੋਣ ਤੋਂ ਬਾਅਦ 'ਚ ਫਿਰ ਮੇਰੇ ਹੱਥੋਂ ਨਿਕਲ ਗਈ, ਤਾਂ ਮੈਨੂੰ ਐ ਲੱਗਿਆ ਕਿ ਮੇਰਾ ਸੁਪਨਾ ਜਿਹੜਾ ਇਹ ਪੂਰਾ ਨਹੀਂ ਹੋਇਆ। ਬਟ ਇਹ ਹੈ ਕਿ ਅਮਿਤੋਜ ਮਾਨ ਜੀ ਨੇ ਮੇਰਾ ਇਹ ਸੁਪਨਾ ਜ਼ਰੂਰ ਪੂਰਾ ਕਰਤਾ ਕਿ ਮੈਂ ਬੱਬੂ ਮਾਨ ਜੀ ਨਾਲ ਕੰਮ ਵੀ ਕਰ ਲਿਆ।
ਮੈਮ, ਹੁਣ ਤੁਸੀਂ ਆਪਣਾ ਡਾਇਲੋਗ ਸੁਣਾਓ।
ਆਪਣਾ ਡਾਇਲੋਗ
ਮੈਂ ਪੂਰੀ ਫਿਲਮ ਚ ਰੋ ਰਹੀ ਹਾਂ ਜਾਂ ਕੁਟਾਪਾ ਖਾ ਰਹੀ ਹਾਂ। ਕਹਿੰਦੇ ਵੀ ਤੁਸੀਂ ਸਾਰੀ ਦੁਨੀਆ ਘੁੰਮ ਆਓ ਤੇ ਘਰੇ ਆ ਕੇ ਜਦੋਂ ਤੁਸੀਂ ਸਾਗ ਤੇ ਮੱਕੀ ਦੀ ਰੋਟੀ ਖਾਂਦੇ ਆ, ਉਹ ਵਾਲਾ ਫੀਲ ਉਹ ਵਾਲਾ ਫੀਲ ਬੱਬੂ ਮਾਨ ਸਰ ਨਾਲ ਕੰਮ ਕਰਕੇ ਮਿਲਦਾ। ਮੈਨੂੰ ਸਰ ਨਾਲ ਬੈਠ ਕੇ ਲੱਗਦਾ ਨਹੀਂ ਹੈ ਕਿ ਮੈਂ ਕਿਸੇ ਸੀਨੀਅਰ ਆਰਟਿਸਟ ਨਾਲ ਬੈਠ, ਮੈਨੂੰ ਲੱਗਦਾ ਕਿ ਐਵੇਂ ਜਿਵੇਂ ਕਲਾਸਮੇਟਸ, ਫਰੈਂਡਸ, ਐਵੇਂ ਦੀ ਫੀਲਿੰਗ ਆਉਂਦੀ ਹੈ ਸਰ ਨਾਲ।
ਇਹ ਐਵੇਂ ਮੈਂ ਕਿਉਂਕਿ ਦਾੜੀ ਹੁਣ ਚਿੱਟੀ ਰੱਖਦਾ ਵਾਂ, ਕਾਲੀ ਨਹੀਂ ਕਰਦਾ, ਉਸ ਤਰ੍ਹਾਂ ਅਸੀਂ ਹਾਣੀ ਆ।
ਵਰਨਾ ਸਾਡੀ ਉਮਰ ਆਲਮੋਸਟ ਸੇ ਹਾਂ ਸੇਮ ਹੀ ਹੈ।
ਹਾਂ, ਤੇ ਅਸੀਂ ਸੀਨੀਅਰ ਨਹੀਂ ਆ।
ਤੇ ਹੁਣ ਤੁਸੀਂ ਇਹ ਦੱਸੋ ਫਿਰ ਮੈਂ ਕਿੰਨੇ ਸਾਲ ਦੀ ਹਾਂ?
ਹਾਏ,
ਅ ਇੱਕੀ ਸਾਲ ਦੀ।
ਤੇਈ ਸਾਲ ਦੀ।
ਚੌਵੀ ਸਾਲ।
ਤੁਸੀਂ ਸਾਰੇ ਗਲਤ ਹੋ।
ਮੈਂ ਮੀਨਾਕਸ਼ੀ ਧਾਰੀਵਾਲ ਤੇ ਅੱਜ ਸੁੱਚਾ ਸੂਰਮਾ ਫਿਲਮ ਦੀ ਸਾਡੇ ਨਾਲ ਟੀਮ ਮੌਜੂਦ ਹੈ, ਗੱਲਬਾਤ ਕਰਾਂਗੇ ਕਿਉਂਕਿ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ ਤੇ ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਪਹਿਲਾਂ ਹੀ ਬਹੁਤ ਪਿਆਰ ਜਿਹੜਾ ਉਹ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਸਾਰੀ ਟੀਮ ਦਾ ਸਵਾਗਤ ਕਰ ਲੈਂਦੇ ਹਾਂ।
ਸ਼ੁਕਰੀਆ ਜੀ, ਸ਼ੁਕਰੀਆ ਧਾਰੀਵਾਲ ਸਾਹਿਬ।
ਮੈਮ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਤੇ ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਗਿਆ, ਕਿਵੇਂ ਦੇਖਦੇ ਹੋ? ਕਿਉਂਕਿ ਫਿਲਮ ਹਲੇ ਰਿਲੀਜ਼ ਹੋਣੀ ਹੈ ਪਰ ਲੋਕਾਂ ਦਾ ਪਿਆਰ ਹਰ ਪਾਸੇ ਤੁਹਾਡੀ ਟੀਮ ਦੇ ਚਰਚੇ ਹੋ ਰਹੇ ਨੇ।
ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ, ਪਹਿਲੀ ਗੱਲ ਤਾਂ ਕਿ ਸਾਡੇ ਚਰਚੇ ਹੋ ਰਹੇ ਆ। ਇਹ ਫਿਲਮ ਦੇ ਟ੍ਰੇਲਰ ਲਈ ਅ, ਅਸੀਂ ਬਹੁਤ ਬੇਸਬਰੀ ਨਾਲ ਇੰਤਜ਼ਾਰ ਕੀਤਾ ਹੈ ਤੇ ਜਿੰਨੀ ਸਾਡੇ ਇੰਤਜ਼ਾਰ ਸਾਡਾ ਲੰਬਾ ਟਾਈਮ ਹੋ ਗਿਆ, ਉਨੀ ਮਤਲਬ ਜਿੰਨੀ ਅਸੀਂ ਬੇਸਬਰੀ ਨਾਲ ਇਹਦੀ ਵੇਟ ਕਰ ਰਹੇ ਸੀਗੇ, ਸਾਨੂੰ ਸਾਡੀ ਅ, ਇੰਤਜ਼ਾਰ ਦਾ ਫਲ ਉਨਾ ਹੀ ਮਿੱਠਾ ਮਿਲਿਆ।
ਜੀ
ਅਸੀਂ ਬਹੁਤ ਖੁਸ਼ ਹਾਂ, ਫਿਲਮ ਤੇ ਬਹੁਤ ਮਿਹਨਤ ਕਰੀ ਹੈ ਤੇ ਉਹ ਟ੍ਰੇਲਰ 'ਚ ਨਜ਼ਰ ਆਉਂਦੀ ਹੈ।
ਜੀ। ਤਾਂ ਮੈਂ ਸਰ, ਜਦੋਂ ਇੱਕ ਫਿਲਮ ਬਣਾਉਂਦੇ ਆ, ਜਿੰਨੇ ਪੈਸੇ ਉਹਨੂੰ ਬਣਾਉਣ 'ਚ ਲੱਗਦੇ ਉਨ- ਉਸ ਤੋਂ ਵੀ ਜ਼ਿਆਦਾ ਮਿਹਨਤ ਲੱਗਦੀ ਹੈ। ਅ, ਜਦੋਂ ਤੁਸੀਂ ਸ਼ੂਟਿੰਗ ਹੋ ਰਹੀ ਸੀਗੀ, ਕਿੰਨੀ ਕੁ ਮਿਹਨਤ ਲੱਗੀ, ਕਿੰਨਾ ਕੁ ਤੁਹਾਨੂੰ ਮਜ਼ਾ ਆਇਆ ਫਿਲਮ ਬਣਾਉਣ ਲੱਗੇ?
ਵੇਖੋ ਜੀ, ਇੱਕ ਆਮ ਫਿਲਮ ਬਣਾਉਣ 'ਚ ਤੇ ਇੱਕ ਪੁਰਾਤਨ ਫਿਲਮ ਬਣਾਉਣ 'ਚ, ਪੀਰੀਅਡ ਫਿਲਮ ਬਣ 'ਚ ਬਣਾਉਣ 'ਚ, ਇਤਿਹਾਸਿਕ ਫਿਲਮ ਬਣਾਉਣ 'ਚ, ਉਹਦੇ 'ਚ ਖਰਚਾ ਵੀ ਜ਼ਿਆਦਾ, ਸਮਾਂ ਵੀ ਜ਼ਿਆਦਾ, ਬਰੀਕੀ ਵੀ ਜ਼ਿਆਦਾ ਲੱਗਦੀ ਹੈ ਤੇ ਮਿਹਨਤ ਵੀ ਜ਼ਿਆਦਾ ਲੱਗਦੀ ਹੈ।
ਜੀ ਜੀ
ਲੋਕ ਵੀ ਜ਼ਿਆਦਾ ਲੱਗ
ਤੇ ਪਰ ਜਦੋਂ ਆਉਂਦੀ ਹੈ, ਜਿਸ ਤਰ੍ਹਾਂ ਹੁਣ ਉਹਦਾ ਸਵਾਦ ਸਾਨੂੰ ਸਾਨੂੰ ਇੰਝ ਲੱਗਦਾ ਵੀ ਸਾਡੇ ਪੈਰੇ ਪੈਸੇ ਤੇ ਟ੍ਰੇਲਰ 'ਤੇ ਪੂਰੇ ਹੋ ਗਏ।
ਹਾਂ।
ਜਿਵੇਂ ਲੋਕਾਂ ਨੇ ਮਾਣ ਦਿੱਤਾ, ਪੰਜ ਮਿਲੀਅਨ ਚਾਰ ਦਿਨਾਂ 'ਚ, ਤਿੰਨ ਦਿਨ ਤਿੰਨ ਦਿਨ ਹੋਏ ਆ ਮੇਰੇ ਖਿਆਲ ਨਾਲ, ਤਿੰਨ ਦਿਨਾਂ 'ਚ ਚਾਰ ਪੰਜ ਮਿਲੀਅਨ ਹੋ ਗਿਆ ਟ੍ਰੇਲਰ। ਤੇ ਉਹ ਸੰਕੇਤ ਨੇ ਕਿ ਫਿਲਮ ਵੇਖਿਓ ਕਿੰਨੀ ਹਿੱਟ ਜਾਂਦੀ, ਕਿੰਨੀ ਹੋਈ, ਕਿਉਂਕਿ ਇਹਦੇ 'ਤੇ ਸਾਰੇ ਕਲਾਕਾਰਾਂ ਦੀ ਮਿਹਨਤ ਹੈ, ਡਾਇਰੈਕਟਰ ਸਾਹਿਬ ਦੀ ਟੀਮ ਦੀ।
ਜੀ
ਸਭ ਤੋਂ ਵੱਡੀ ਗੱਲ ਹੈ ਕਿ ਸਾਗਾ ਸੁਮੀਤ ਸਿੰਘ ਜੀ ਦਾ ਬਹੁਤ ਵੱਡਾ ਰਿਸਕ ਲਿਆ ਜਿਹੜਾ ਉਹਨਾਂ ਨੇ, ਕਿਉਂਕਿ ਅੱਜ ਕੱਲ੍ਹ ਦੌਰ 'ਚ ਜਿਹੜੀ ਇੱਕ ਦਿਨ ਵੀ ਫਿਲਮਾਂ ਫਿਲਮ ਨਹੀਂ ਕੱਢ ਰਹੀ ਕੋਈ ਵੀ ਕਿਸੇ ਵੀ ਸਿਨੇਮੇ 'ਚ, ਔਰ ਇਹਦੇ ਟ੍ਰੇਲਰ ਨੇ ਧੁੰਮਾਂ ਪਾਈਆਂ ਤੇ ਯਕੀਨਨ ਸਾਨੂੰ ਦਰਸ਼ਕਾਂ ਦਾ ਪਿਆਰ ਤੇ ਫਿਲਮ 'ਚ ਮਿਲੇਗਾ ਹੀ ਮਿਲੇਗਾ।
ਜੀ ਜੀ। ਸਰ, ਇੱਦਾਂ ਜਿੱਦਾਂ ਤੁਸੀਂ ਦੱਸ ਰਹੇ ਹੋ, ਇੱਦਾਂ ਨਹੀਂ ਲੱਗਦਾ ਕਿ ਜਿਸ ਦਿਨ ਇਹ ਫਿਲਮ ਰਿਲੀਜ਼ ਹੋਊਗੀ ਤੇ ਪਹਿਲਾਂ ਹੀ ਬੁਕਿੰਗਾਂ ਫੁੱਲ ਹੋ ਜਾਣਗੀਆਂ ਤੇ ਭੁੰਜੇ ਬਹਿ ਕੇ ਫਿਲਮ ਦੇਖਣ ਤੱਕ ਦੀ ਨੌਬਤ ਆ ਸਕਦੀ ਹੈ?
ਅੱਜ ਨਾ ਮੋਹਾਲੀ 'ਚ ਮੀਂਹ ਪਿਆ।
ਭੂੰਜੇ ਬੈਠ ਕੇ ਨਾ ਦੇਖਿਓ, ਟਿਕਟ ਲਿਓ ਅਗਲੇ ਸ਼ੋਅ ਦੀ।
ਹਾਂ, ਮੋਹਾਲੀ 'ਚ ਮੀਂਹ ਪਿਆ ਤੇ ਚਾਰੇ ਪਾਸੇ ਮੈਂ ਆਪ ਇਸ ਪ੍ਰੈਸ ਕਾਨਫਰੰਸ ਲਈ ਪਤਾ ਨਹੀਂ ਕਿੰਨੇ ਕੁ ਗੇੜੇ ਕੱਟੇ, ਕਿੰਨੇ ਕੁ ਪਾਣੀ ਚੋਂ ਲੰਘਿਆ ਤੇ ਕਿੰਨੀਆਂ ਗੱਡੀਆਂ ਦੀ ਟ੍ਰੈਫਿਕ ਸੀ। ਇਸੇ ਤਰ੍ਹਾਂ ਜਿੱਦਣ ਫਿਲਮ ਰਿਲੀਜ਼ ਹੋਣੀ ਹੈ ਨਾ, ਇਹ ਤਾਂ ਸਾਰਾ ਮੋਹਾਲੀ ਸ਼ਹਿਰ ਕੀ, ਅੰਮ੍ਰਿਤਸਰ ਕੀ, ਜਲੰਧਰ ਕੀ,
ਐਵੇਂ ਹੀ ਭੀੜ ਹੋਣੀ ਹੈ।
ਪੂਰਾ ਪੰਜਾਬ।
ਪੂਰਾ ਪੰਜਾਬ ਹੀ ਟ੍ਰੈਫਿਕ ਨਾਲ ਐ ਹੋ ਜਾਣਾ ਵੀ ਮੇਰੀ ਟਿਕਟ, ਮੈਂ ਟਿਕਟ ਲੈਣੀ, ਮੈਂ ਟਿਕਟ ਲੈਣੀ।
ਜੀ
ਤੇ ਇਹ ਹੋਣਾ ਹੋਣਾ। ਇਹ ਬਹੁਤ ਚਿਰ ਪਹਿਲਾਂ ਲੋਕੀ ਸੁਣਦੇ ਹੁੰਦੇ ਸੀ ਵੀ ਇੰਨਾ ਰਸ਼ ਪਿਆ ਜੀ, ਬਲੈਕ 'ਚ ਲੈਣੀ ਪਈ। ਮੈਨੂੰ ਇਹ ਡਰ ਆ ਵੀ ਬਲੈਕ ਨਾ ਸ਼ੁਰੂ ਹੋ ਜੇ।
ਜੀ। ਤੇ ਸਰ, ਪਹਿਲਾਂ ਮੇਰੇ ਪਰਿਵਾਰ ਦੀਆਂ ਟਿਕਟਾਂ ਫਿਰ ਤੁਸੀਂ ਹੁਣੇ ਤੋਂ ਸੀਟਾਂ ਸਾਨੂੰ ਪਹਿਲਾਂ ਹੀ ਦੇ ਦਿਓ।
ਸਾਡੇ ਪਰਿਵਾਰ ਕਿੱਥੇ ਜਾਣਗੇ?
ਪਹਿਲਾਂ ਅਸੀਂ ਦੇਖ ਪਹਿਲੇ ਅਸੀਂ ਅਸੀਂ ਵੀ ਤੁਹਾਡਾ ਹੀ ਪਰਿਵਾਰ ਹਾਂ।
ਮੀਡੀਆ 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 ਨੂੰ ਤਾਂ ਸਭ ਤੋਂ ਪਹਿਲਾਂ ਟਿਕਟਸ ਮਿਲਣਗੀਆਂ।
ਸਭ ਤੋਂ ਪਹਿਲਾਂ ਤੁਸੀਂ ਹੋਵੋਗੇ ਉੱਥੇ।
ਉਹ ਵੀ ਜਾਣ ਕੇ ਕਹਿ ਰਹੇ ਆ, ਤੁਹਾਨੂੰ ਕੀ ਪਤਾ।
ਹਾਂ, ਤੂੰ ਤੁਹਾਡਾ ਆਲਵੇਜ਼। ਹਾਂ,
ਤੇ ਇਹ ਇਹਨਾਂ ਦਾ ਜੁਗਤੀ ਦਾ ਕਿਰਦਾਰ ਹੈ ਸਾਡੀ ਫਿਲਮ ਦੇ ਵਿੱਚ ਬਹੁਤ ਜ਼ਬਰਦਸਤ। ਤੇ
ਤੇ ਤੁਹਾਡਾ ਸਰ ਕੀ ਕਿਰਦਾਰ, ਮਾੜਾ ਜਿਹਾ ਆਪਣੇ ਕਿਰਦਾਰ ਬਾਰੇ ਜਾਣਕਾਰੀ ਦਿਓ।
ਮੈਂ
ਕੀ ਮਤਲਬ ਕਿ ਕਿ ਕੀ ਤੁਸੀਂ
ਤੁਸੀਂ ਕੀ ਲੱਗਦੇ ਕੀ ਹੋ?
ਮੈਂ ਸੁੱਚੇ ਦੇ ਬਹੁਤ ਹੀ ਕਰੀਬੀ ਰਿਸ਼ਤੇਦਾਰ ਹਾਂ
ਸੁੱਚਾ ਤੇ ਕੀ ਲੱਗਦੇ ਹੋ?
ਜਿਵੇਂ ਕਿ
ਤੇ ਮਤਲਬ ਉਹਨਾਂ ਦੇ ਹਰਦਮ ਨਾਲ ਮੋਟੀਵੇਸ਼ਨਲ
ਕੀ ਹੋ ਚਾਚਾ,
ਨਹੀਂ ਨਹੀਂ,
ਕਿਰਦਾਰ ਕੀਤਾ।
ਮਾਮਾ, ਤਾਇਆ, ਤਾਇਆ, ਫੁੱਫੜ ਕੀ ਹੈ?
ਚਾਚਾ, ਮਾਮਾ, ਤਾਇਆ ਕੀ ਹੋ?
ਨਹੀਂ, ਉਹ ਤੁਹਾਨੂੰ ਮੈਂ ਦੱਸਣਾ ਨਹੀਂ, ਕਿਉਂਕਿ ਉਹ ਤੇ ਜੇ ਮੈਂ ਦੱਸਤਾ ਤਾਂ ਸਾਰੀ ਕਹਾਣੀ ਰਿਵੀਲ ਹੋ ਜਾਣੀ ਹੈ, ਤੇ ਉਹ ਤੁਸੀਂ ਵੇਖੋਗੇ ਤੇ ਤੁਸੀਂ ਜਾਣ ਜਾਓਗੇ।
ਇਹਨਾਂ ਨੇ ਕੱਢ ਦੇਣੀ ਹੋਣਾ ਵੀ ਉਹ ਕਿਤੇ ਜਾਂਦੀ ਆ।
ਤੇ ਆ ਇਹਨਾਂ ਨੂੰ ਦੂਜੇ ਕਿਰਦਾਰ ਹੋਏ ਜੁਗਤੀ ਹੋਇਆ ਇਹਨਾਂ ਦਾ।
ਨਹੀਂ ਸਰ, ਦੇਖੋ ਹੁਣ ਤੇ ਮੈਨੂੰ ਕਿਰਦਾਰ ਜਾਣ ਕੇ, ਕਿਉਂਕਿ ਮੈਂ ਘਰੇ ਜਾ ਕੇ ਦੱਸਣਾ ਹੈ ਕਿ
ਹਾਂਜੀ,
ਹਾਂ, ਕੀ ਗੁਰਿੰਦਰ ਮੱਖਣਾ ਜੀ ਦਾ ਕਰੈਕਟਰ
ਆਪਾਂ ਕਿਹਨਾਂ ਨੂੰ ਮਿਲ ਕੇ ਆਏ ਹਾਂ।
ਤੁਸੀਂ ਗੁਰਿੰਦਰ ਮਕਨਾ ਦੱਸੋ, ਕਿਉਂਕਿ ਉਹਨਾਂ ਦਾ ਕਿਰਦਾਰ ਵੇਖਣ ਵਾਲਾ ਵਾ ਤੇ ਜ਼ਰੂਰ ਵੇਖਿਓ।
ਕੀ ਹੈ?
ਉਹੀ ਆ ਜਿਹੜਾ ਟ੍ਰੇਲਰ ਦੇ ਵਿੱਚ ਕਹਿੰਦਾ ਇਹ ਬੱਕੀ ਨਹੀਂ ਬੱਕਾ ਆ।
ਕੀ ਮਾਸੜ ਹੋ ਕਿ ਫੁੱਫੜ ਹੋ?
ਹਾਂਜੀ,
ਮਾਸੜ ਜੀ ਹੋ ਕਿ ਫੁੱਫੜ ਜੀ?
ਨਹੀਂ ਮੈਂ ਇਹ ਦੱਸਣਾ ਨਹੀਂ, ਕਿਉਂਕਿ ਉਹਦੇ 'ਚ ਜੇ ਮੈਂ ਦੱਸਤਾ ਨਾ ਉਸ ਲਫ਼ਜ਼ ਦੇ ਵਿੱਚ ਹੀ ਇਹ ਮਾਪੜਿਆ।
ਮਾਫੜ ਜੀ ਹੈ, ਇਹ ਮਾਫੜ ਜੀ ਹੈ,
ਮੈਂ ਮਾਸੜ ਵੀ ਆ, ਫੁੱਫੜ ਵੀ ਆ, ਮਾਪੜ ਜੀ ਆ।
ਮਾਫੜ ਜੀ ਹੈ।
ਆਫਰ ਜੀ, ਤਾਂ ਸਰ ਨਾਲ ਵੀ ਗੱਲ ਕਰ ਲੈਂਦੇ ਹਾਂ।
ਹਾਂ,
ਸਰ, ਕਿਵੇਂ ਲੱਗਿਆ ਫਿਲਮ 'ਚ ਕੰਮ ਕਰਕੇ?
ਜੀ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਬਹੁਤ ਐਕਸਾਈਟਿਡ ਸੀਗਾ ਕਿਉਂਕਿ ਮੈਂ ਅਮਿਤੋਜ ਮਾਨ ਜੀ ਨਾਲ ਇਹ ਮੇਰੀ ਦੂਜੀ ਫਿਲਮ ਆ ਔਰ ਬੱਬੂ ਮਾਨ ਜੀ ਨਾਲ ਮੇਰੀ ਪਹਿਲੀ ਫਿਲਮ ਆ, ਤੇ <clears throat> ਮੈਨੂੰ ਉਹਨਾਂ ਨੇ ਪਹਿਲੀ ਫਿਲਮ ਤੋਂ ਹੀ ਇਹ ਕਹਿਤਾ ਸੀਗਾ ਕਿ ਤੂੰ ਬਹੁਤ ਅੱਛਾ ਐਕਟਰ ਆ ਤੇ ਤੂੰ ਮੇਰੀਆਂ ਫਿਲਮਾਂ 'ਚ ਹੋਇਆ ਕਰਾਂਗਾ, ਤੇ ਉਵੇਂ ਹੀ ਹੋ ਰਿਹਾ।
ਜੀ। ਜੀ
ਇਸ ਤੋਂ ਪਹਿਲਾਂ ਇੱਕ ਫਿਲਮ ਹੋਰ ਉਹ ਕਰ ਰਹੇ ਸੀਗੇ ਜਿਹਦੇ ਵਾਸਤੇ ਉਹਨਾਂ ਨੇ ਮੈਨੂੰ ਇੱਕ ਛੋਟੀ ਜਿਹੀ ਤਿਆਰੀ ਵਾਸਤੇ ਕਿਹਾ ਸੀਗਾ। ਉਹਦੇ ਵਿੱਚ ਮੇਰਾ ਇੱਕ ਲੁਹਾਰ ਦਾ ਕਰੈਕਟਰ ਸੀ ਤੇ ਉਸ ਲੁਹਾਰ ਦੇ ਕਰੈਕਟਰ ਲਈ ਮੈਂ ਤਿਆਰੀ ਕਰ ਰਿਹਾ ਸੀ, ਬਟ ਉਹ ਫਿਲਮ ਨਹੀਂ ਬਣੀ, ਲੇਕਿਨ ਇਹ ਸੁੱਚਾ ਸੂਰਮਾ ਜਿਹੜੀ ਸ਼ੁਰੂ ਹੋ ਗਈ ਤੇ ਇਹਦੇ ਵਿੱਚ ਮੈਨੂੰ ਕੰਮ ਕੀਤਾ।
ਜੀ
ਮੈਂ ਸਾਗਾ ਸਟੂਡੀਓ ਦਾ ਔਰ ਅਮਿਤੋਜ ਮਾਨ ਜੀ ਦਾ ਬਹੁਤ ਬਹੁਤ thanks ਕਰਦਾ।
ਜੀ। ਜਦੋਂ ਤੁਸੀਂ ਇਸ ਲਾਈਨ 'ਚ ਸ਼ੁਰੂ ਸ਼ੁਰੂ 'ਚ ਆਏ ਸੀਗੇ, ਸੁਪਨਾ ਸੀਗਾ, ਕਿਉਂਕਿ ਹਰ ਪੰਜਾਬੀ ਦਾ ਸੁਪਨਾ ਹੈ ਕਿ ਅਸੀਂ ਉਸਤਾਦ ਜੀ ਨੂੰ ਮਿਲਣਾ ਹੈ, ਤੇ ਤੁਸੀਂ ਉਹਨਾਂ ਨਾਲ ਕੰਮ ਕਰ ਚੁੱਕੇ ਹੋ।
ਜੀ ਮੈਨੂੰ ਪਹਿਲਾਂ ਵੀ ਉਹਨਾਂ ਨਾਲ ਮੌਕਾ ਮਿਲਿਆ ਸੀ ਕੰਮ ਕਰਨ ਦਾ, ਦੋ ਹਜ਼ਾਰ ਬਾਰਾਂ ਦੇ ਵਿੱਚ ਫਿਲਮ ਬਣੀ ਸੀ ਬਾਜ, ਬਟ ਇਹ ਹੈ ਕਿ ਉਹ ਫਿਲਮ ਜਦੋਂ ਸ਼ੁਰੂ ਹੋਣ ਲੱਗੀ ਤਾਂ ਫਿਰ ਡਿਲੇ ਹੋ ਗਈ, ਡਿਲੇ ਹੋਣ ਤੋਂ ਬਾਅਦ 'ਚ ਫਿਰ ਮੇਰੇ ਹੱਥੋਂ ਨਿਕਲ ਗਈ, ਤਾਂ ਮੈਨੂੰ ਐ ਲੱਗਿਆ ਕਿ ਮੇਰਾ ਸੁਪਨਾ ਜਿਹੜਾ ਇਹ ਪੂਰਾ ਨਹੀਂ ਹੋਇਆ। ਬਟ ਇਹ ਹੈ ਕਿ ਅਮਿਤੋਜ ਮਾਨ ਜੀ ਨੇ ਮੇਰਾ ਇਹ ਸੁਪਨਾ ਜ਼ਰੂਰ ਪੂਰਾ ਕਰਤਾ ਕਿ ਮੈਂ ਬੱਬੂ ਮਾਨ ਜੀ ਨਾਲ ਕੰਮ ਵੀ ਕਰ ਲਿਆ ਔਰ ਉਹਨਾਂ ਨਾਲ ਹੁਣ ਸਾਡੀ ਬਹੁਤ ਅੱਛੀ ਨੇੜਤਾ ਵੀ ਹੋ ਗਈ।
ਜੀ, ਅ, ਤਾਂ ਇਸ ਫਿਲਮ ਦੇ ਵਿੱਚ ਤੁਹਾਡਾ ਕੀ ਕਿਰਦਾਰ ਹੈ ਤੇ ਅ, ਜਦੋਂ ਸ਼ੂਟਿੰਗ ਹੋਈ ਉਹ ਜਿਹਾ ਕਿਹੋ ਜਿਹਾ ਮਾਹੌਲ ਤੁਹਾਨੂੰ ਦੇਖਣ ਨੂੰ ਮਿਲਿਆ?
ਮਾਹੌਲ ਤਾਂ ਦੇਖੋ ਜੀ, ਕਿਉਂਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਪੁਰਾਤਨ ਸਮੇਂ ਦੀ ਫਿਲਮ ਆ ਤਾਂ ਪੁਰਾਤਨੀ ਮਾਹੌਲ ਸੀਗਾ ਸਾਰਾ ਉੱਥੇ, ਰੇਗਿਸਤਾਨ, ਉਹੋ ਜਿਹੇ ਵੇਸ਼ਭੂਸ਼ਾ ਸਾਡੀ, ਕੱਪੜੇ ਉਹੋ ਜਿਹੇ, ਔਰ ਉਸ ਪਿੰਡ ਦਾ ਮਾਹੌਲ ਜਿਹੜਾ ਕੱਚੇ ਘਰ, ਸਾਰਾ ਕੁਛ ਇੱਦਾਂ ਦਾ ਮਾਹੌਲ ਸੀਗਾ। ਔਰ ਮੇਰਾ ਜਿਹੜੇ ਕਿਰਦਾਰ ਦੀ ਗੱਲ ਕਰੀਏ ਤਾਂ ਪੂਰੀ ਫਿਲਮ ਜਿੱਥੇ ਕਿ ਜਿੱਥੇ ਵੀ ਤੁਹਾਨੂੰ ਦਰਸ਼ਕ ਨੂੰ ਲੱਗੂ ਥੋੜ੍ਹੀ ਜਿਹੀ ਇੰਟੈਂਸ ਕਿਤੇ ਹੋ ਰਹੀ ਆ, ਉੱਥੇ ਹਲਕਾ ਜਿਹਾ ਜੇਕਰ ਹਾਸਾ ਹੋ ਗਿਆ ਤਾਂ ਉਹ ਮੇਰੇ ਕਿਰਦਾਰ ਤੋਂ ਹਾਸਾ ਹੋ ਗਿਆ। ਮੇਰੇ ਕਿਰਦਾਰ ਦਾ ਨਾਮ ਜੁਗਤੀ ਇਹਦੇ ਵਿੱਚ।
ਜੀ ਜੀ
ਪੰਜਾਬ ਨੂੰ ਇੱਕ ਨਵਾਂ ਕਮੇਡੀਅਨ ਮਿਲਣ ਜਾ ਰਿਹਾ, ਗੁਰਪ੍ਰੀਤ ਤੋਤੀ ਐਜ਼ ਜੁਗਤੀ।
ਸਰ, ਕੋਈ ਡਾਇਲੋਗ ਤੁਸੀਂ ਸੁਣਾ ਸਕਦੇ ਹੋ?
ਡਾਇਲੋਗ ਤਾਂ ਜੇ ਆਪਾਂ ਫਿਲਮ ਦੇਖਾਂਗੇ ਤਾਂ ਉਹਦੇ ਵਿੱਚ ਜ਼ਿਆਦਾ ਵਧੀਆ ਲੱਗੂਗਾ, ਔਰ ਇੱਕ ਇਹੀ ਸੀਗਾ ਕਿ ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਸੁਣਾ ਚੁੱਕਿਆ, ਉਹੀ ਮੈਨੂੰ ਯਾਦ ਕਰਨਾ ਪੈਣਾ ਮੈਨੂੰ ਲੱਗਾ।
ਜੀ
ਉਹ ਇਹੀ ਸੀਗਾ ਕਿ ਆਪਣਾ ਕਹਿੰਦਾ, ਉਹ ਤੁਸੀਂ ਇੱਥੇ ਬੈਠੇ ਕੀ ਕਰਦੇ ਆ, ਓਏ ਉੱਥੇ ਜਾ ਕੇ ਦੇਖੋ ਕਿੱਡੀ ਵੱਡੀ ਲੜਾਈ ਹੋ ਜਾਂਦੀ ਆ, ਓਏ ਮੈਂ ਇਹੋ ਜਿਹੀ ਲੜਾਈ ਪਹਿਲੀ ਵਾਰੀ ਵੇਖੀ ਆ।
ਇਹਨਾਂ ਤੋਂ ਵੀ ਡਾਇਲੌਗ ਸੁਣੋ,
ਜੀ ਮੈਮ, ਹੁਣ ਤੁਸੀਂ ਆਪਣਾ ਡਾਇਲੋਗ ਸੁਣਾਓ।
ਮੈਮ ਆਪਣਾ ਡਾਇਲੋਗ, ਇਹਨਾਂ ਦਾ ਡਾਇਲੋਗ ਆ।
ਇਹਨਾਂ ਦੇ ਫਿਲਮ ਚ ਡਾਇਲੌਗ ਹੋ ਰਹੀ ਹੈ।
ਮੈਂ ਪੂਰੀ ਫਿਲਮ ਚ ਰੋ ਰਹੀ ਹਾਂ ਜਾਂ ਕੁਟਾਪਾ ਖਾ ਰਹੀ ਹਾਂ।
ਚਲੋ, ਇਹ ਤਾਂ ਫਿਲਮ ਸੀਗੀ, ਜ਼ਿੰਦਗੀ 'ਚ ਤੁਸੀਂ ਖੁਸ਼ ਰਹੋ, ਤਰੱਕੀਆਂ ਮਾਣੋ।
ਕੁੱਕਰ ਦੇ ਆਪੋਜ਼ਿਟ ਆਇਆ, ਕੀ ਬਾਤ, thank you, very good, ਜਿਉਂਦੇ ਰਹੋ।
Thank you so much, thank you, thank you. ਤੁਸੀਂ ਵੀ ਵਧੋ ਫੁੱਲੋ, ਤੁਹਾਡਾ ਚੈਨਲ ਹੋਰ ਵੀ ਚੱਲੇ ਤਾਂ ਕਿ ਅਸੀਂ ਅੱਗੇ ਦੁਬਾਰਾ ਫੇਰ ਇੰਟਰਵਿਊ ਦੇਣ ਆਈਏ।
Sky News Punjab ਸਕਾਈਆਂ ਚੂਵੇ
yes,
ਸਕਾਈ ਨਿਊਜ਼ ਪੰਜਾਬ।
ਹਾਂਜੀ।
ਔਰ ਮੈਡਮ ਤੁਸੀਂ ਬਹੁਤ ਸੋਹਣਾ ਬੋਲਦੇ ਹੋ।
ਸਾਰੀ ਗੱਲ
Thank you sir, thank you sir.
ਹਾਂਜੀ ਹਾਂਜੀ ਹਾਂਜੀ।
Ma'am, ਆਪਣੇ ਕਿਰਦਾਰ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਹਾਂਜੀ, ਅ, ਮੈਂ ਕੁੱਕਰ ਦੀ ਵਾਈਫ ਦਾ ਕਰੈਕਟਰ ਹੈ ਤੇ ਅ, ਉਹਦੇ ਅ, ਪਿੰਡ ਦੀ ਕੁੜੀ ਹੈ, ਪਰਿਵਾਰ ਹੈ ਕੁੱਕਰ ਦਾ, ਉਹਦੀ ਮਾਂ ਹੈ, ਉਹਦੀ ਵਾਈਫ ਹੈ, ਉਹਦੇ ਬੱਚਾ ਹੈ ਤੇ ਕੀ ਕੀ ਮੁਸ਼ਕਿਲਾਂ ਦਾ ਸਾਹਮਣਾ ਹੁੰਦਾ ਜਿਵੇਂ ਜਿਵੇਂ ਕਹਾਣੀ ਵੱਧਦੀ ਹੈ, ਤੁਸੀਂ ਫਿਲਮ 'ਚ ਹੀ ਦੇਖੋਗੇ ਜੀ।
ਜੀ
ਇਹੀ ਹੈ ਜੇ ਕਰੈਕਟਰ
ਜੀ ਮੈਮ, ਜਦੋਂ ਤੁਹਾਨੂੰ ਇਸ ਫਿਲਮ ਦੇ ਲਈ ਚੁਣਿਆ ਜਾਂਦਾ ਹੈ, ਤੁਹਾਡੇ ਤੱਕ ਪਹੁੰਚ ਕੀਤੀ ਜਾਂਦੀ ਹੈ, ਤਾਂ ਕੀ ਫੀਲ ਹੋਇਆ ਸੀਗਾ?
ਮੇਰਾ। ਅ, ਉਸ ਟਾਈਮ ਮੈਂ ਛੜਾ ਕਰਕੇ ਹਟੀ ਸੀ ਫਿਲਮ, ਤਾਂ ਮੈਨੂੰ ਐਵੇਂ ਸੀ ਕਿ ਮੈਂ ਅ, ਛੜਾ ਦੀ ਕਾਸਟਿੰਗ ਹੋ ਗਈ ਸੀ ਨਾ ਉਦੋਂ, ਤਾਂ ਮੈਨੂੰ ਇਹ ਸੀਗਾ ਕਿ ਮੈਂ ਤਾਂ ਜੀ ਅ, ਪਤਾ
ਜੀ
ਸੁਪਰਸਟਾਰ ਹੋ ਗਈ,
ਮੈਂ ਤਾਂ ਜੀ ਪਤਾ ਨਹੀਂ ਕੀ ਉਹ ਕਰ ਲੂੰਗੀ। ਤਾਂ ਮੈਨੂੰ ਹੁੰਦਾ ਉਸ ਤੋਂ ਬਾਅਦ ਤੁਹਾਨੂੰ ਐਵੇਂ ਹੁੰਦਾ ਨਾ ਵੀ ਅੱਛਾ, ਤੁਸੀਂ ਇੱਕ ਫਿਲਮ ਸਾਈਨ ਕਰ ਲਈ ਹੈ ਤੇ ਹੁਣ ਤੁਸੀਂ ਅੱਛਾ ਬੱਬੂ ਮਾਨ ਸਰ ਨਾਲ।
ਉਹ ਹੁੰਦਾ ਹੀ ਆ।
ਸਰ ਨਾ ਇੱਕ ਔਥੈਂਟਿਕ ਹੁੰਦੇ ਆ ਨਾ, ਜਿਵੇਂ ਕਹਿੰਦੇ ਵੀ ਤੁਸੀਂ ਸਾਰੀ ਦੁਨੀਆ ਘੁੰਮ ਆਓ ਤੇ ਘਰੇ ਆ ਕੇ ਜਦੋਂ ਤੁਸੀਂ ਸਾਗ ਤੇ ਮੱਕੀ ਦੀ ਰੋਟੀ ਖਾਂਦੇ ਆ, ਉਹ ਵਾਲਾ ਫੀਲ ਉਹ ਵਾਲਾ ਫੀਲ ਬੱਬੂ ਮਾਨ ਸਰ ਨਾਲ ਕੰਮ ਕਰਕੇ ਮਿਲਦਾ
ਵਾਹ ਜੀ, ਬਹੁਤ ਵਧੀਆ।
ਕਿ ਤੁਸੀਂ ਦੁਨੀਆ 'ਚ ਕਿਸੇ ਵੀ ਬਹੁਤ ਹੀ ਫੇਮਸ ਇਨਸਾਨ ਦੇ ਨਾਲ ਕੰਮ ਕਰ ਲਓ, ਤੁਹਾਡਾ ਬਹੁਤ ਮਨ ਆਏ ਹੋ ਜਾਊਗਾ ਕਿ ਤੁਸੀਂ ਪਤਾ ਨਹੀਂ ਕੀ ਕਰ ਲਿਆ। ਪਰ ਫਿਰ ਤੁਸੀਂ ਜਦੋਂ ਆਉਂਦੇ ਆ ਨਾ ਕਿ ਤੁਹਾਨੂੰ ਉਹ ਚੀਜ਼ ਤੁਹਾਡੇ ਅਹ, ਕਹਿੰਦੇ ਨਾ ਕਿ ਸੋਲ ਦੀ ਨੀਡ ਹੁੰਦੀ ਹੈ, ਉਹ ਸ਼ਾਇਦ ਇੱਥੇ ਹੀ ਆ ਕੇ ਪੂਰੀ ਹੋ ਸਕਦੀ ਸੀ ਜੀ।
ਜੀ
ਇਹ ਫਿਲਮ ਐਵੇਂ ਦੀ ਹੀ ਹੋਏਗੀ, ਸਾਰੇ ਕਰੈਕਟਰਸ ਨੂੰ ਐਵੇਂ ਹੀ ਫੀਲ ਹੁੰਦਾ ਹੋਊਗਾ ਮੇਰੇ ਹਿਸਾਬ ਨਾਲ ਇਹ ਫਿਲਮ 'ਚ।
Thank
ਸਰ, ਜਦੋਂ ਮੈਂ ਤੁਹਾਡੇ ਨਾਲ ਇੱਥੇ ਬੈਠੀ ਸੀਗੀ ਜਾਂ ਇਸ ਤੋਂ ਪਹਿਲਾਂ ਇੰਟਰਵਿਊ ਚੱਲ ਰਹੀ ਸੀਗੀ, ਮੈਂ ਦੇਖ ਰਹੀ ਸੀ ਕਿ ਸਭ ਤੋਂ ਜ਼ਿਆਦਾ ਤੁਸੀਂ ਹਸਾ ਰਹੇ ਸੀਗੇ, ਕਿ ਫਿਲਮ 'ਚ ਵੀ ਹਸਾਉਂਦੇ ਹੋ?
ਇਹ ਸਰ ਬਹੁਤ ਹਸਾਉਂਦੇ ਆ ਜੀ, ਬਹੁਤ ਪੱਕੇ ਟੁਕਣ ਲਾ।
ਅਸਲ 'ਚ ਨੇ ਐਵੇਂ ਹੀ ਹੈ ਇਹ, ਐਵੇਂ ਹੀ ਹੈ, ਐਵੇਂ। ਅਸੀਂ ਇਹਨਾਂ ਨੂੰ ਕਦੇ ਸੀਰੀਅਸਲੀ ਲੈ ਹੀ ਨਹੀਂ ਸਕਦੇ। ਜੇ ਸੱਚੀ ਆਪਦਾ ਕਦੇ ਦੁੱਖ ਵੀ ਦੱਸਣਗੇ ਤਾਂ ਸਾਨੂੰ ਲੱਗਿਆ ਐਂ ਹੀ ਮਾਰਦੇ ਆ, ਐਵੇਂ ਕੁਝ ਵੀ।
ਪਰਮਾਤਮਾ ਇਹਨਾਂ ਨੂੰ ਦੁੱਖ ਦੇਵੇ ਹੀ ਨਾ।
ਹਾਂ, ਸਹੀ ਗੱਲ।
ਫਿਲਮ ਦੇ ਵਿੱਚ ਕੁਝ?
ਹੂੰ ਫਿਲਮ ਦੇ ਵਿੱਚ ਤਾਂ ਮੈਂ ਬਹੁਤ ਹੀ ਵਧੀਆ ਕਿਰਦਾਰ 'ਚ ਹਾਂ, ਮੈਂ ਉਹਦਾ ਰਿਸ਼ਤੇਦਾਰ ਹਾਂ।
ਫਿਲਮ 'ਚ ਕਿਸੇ ਨੂੰ ਦੁੱਖ ਦੇ ਰਹੇ ਹੋ?
ਨਹੀਂ, ਮੈਂ ਫਿਲਮ 'ਚ ਨਹੀਂ ਕਿਸੇ ਨੂੰ ਦੁੱਖ ਦੇ ਰਿਹਾ, ਮੈਂ ਬਲਕਿ ਉਹਨਾਂ ਦੀ ਮੋਟੀਵੇਸ਼ਨ ਕਰ ਰਿਹਾ, ਉਹਨਾਂ ਨੂੰ ਹੌਸਲਾ ਦੇ ਰਿਹਾ, ਉਹਨਾਂ ਨੂੰ ਅੱਗੇ ਵਧਾ ਰਿਹਾ।
ਇਹ ਅਸਲੀ ਜ਼ਿੰਦਗੀ 'ਚ ਵੀ ਐਵੇਂ ਦੇ?
ਅਸਲੀ ਜ਼ਿੰਦਗੀ 'ਚ ਵੀ ਮੈਂ ਇਸ ਤਰ੍ਹਾਂ ਦਾ ਕਮੀਨਾ ਤੇ
ਨਹੀਂ ਨਹੀਂ ਮੈਂ ਸਰ ਨਾਲ ਹੁਣੇ ਇੱਕ ਫਿਲਮ ਕਰੀ ਆ, ਅਸੀਂ ਡੇਢ ਮਹੀਨਾ ਆਲਮੋਸਟ ਇਕੱਠੇ ਕੰਮ
ਇਹਦੇ
ਇਕੱਠੇ ਰਹੇ ਫਰਲੋ।
ਕਰਿਆ। ਅਸਾਂ ਆਹ ਸਾਡੀ ਵੈਨਿਟੀਜ਼ ਦੇ ਕੈਬਿਨ ਕਦੇ ਵੀ ਦਰਵਾਜ਼ੇ ਬੰਦ ਨਹੀਂ ਸੀ ਹੋਏ, ਖੁੱਲੇ ਰਹੇ।
ਬੰਦ ਨਹੀਂ।
ਮੈਂ, ਹਨੀ ਤੇ ਅਹ, ਮੱਖਣਾ ਸਰ, ਤੇ ਅਸੀਂ ਇੰਨਾ ਇੰਜੋਏ ਕਰਿਆ। ਐਕਚੁਅਲ 'ਚ ਸਰ ਬਹੁਤ ਹੀ ਇੰਸਪੀਰੇਸ਼ਨਲ। ਕਦੇ ਅਸੀਂ ਕਿਸੇ ਪਲੇ ਬਾਰੇ ਗੱਲ ਕਰਾਂਗੇ ਜਾਂ ਕੁਝ ਫਨੀ ਚੀਜ਼ਾਂ ਗੱਲ ਕਰਾਂਗੇ। ਮੈਨੂੰ ਸਰ ਨਾਲ ਬੈਠ ਕੇ ਲੱਗਦਾ ਨਹੀਂ ਹੈ ਕਿ ਮੈਂ ਕਿਸੇ ਸੀਨੀਅਰ ਆਰਟਿਸਟ ਨਾਲ ਬੈਠ, ਮੈਨੂੰ ਲੱਗਦਾ ਕਿ ਐਵੇਂ ਜਿਵੇਂ ਕਲਾਸਮੇਟਸ, ਫਰੈਂਡਸ, ਐਵੇਂ ਦੀ ਫੀਲਿੰਗ ਆਉਂਦੀ ਹੈ ਸਰ ਨਾਲ।
ਇਹ ਐਵੇਂ ਮੈਂ ਕਿਉਂਕਿ ਦਾੜੀ ਹੁਣ ਚਿੱਟੀ ਰੱਖਦਾ ਵਾਂ, ਕਾਲੀ ਨਹੀਂ ਕਰਦਾ, ਉਸ ਤਰ੍ਹਾਂ ਅਸੀਂ ਹਾਣੀ ਆ, ਹਾਂ, ਤੇ ਅਸੀਂ ਸੀਨੀਅਰ ਨਹੀਂ ਆ।
ਵਰਨਾ ਸਾਡੀ ਉਮਰ ਆਲਮੋਸਟ ਸੇ ਹਾਂ, ਸੇਮ ਹੀ ਹੈ।
ਜੀ।
ਮੈਂ ਪਿਛਲੇ ਸੱਤਰ ਅੱਸੀ ਸਾਲ ਤੋਂ ਸਾਰੇ ਇਦਾਂ ਦੇ ਹੀ ਆ, ਮੈਂ ਜਦੋਂ ਦਾ ਇਹਨਾਂ ਨੂੰ ਦੇਖ ਰਿਹਾ ਹਾਂ।
ਸਰ ਬਾਈ ਤੇਈ ਸਾਲ ਦੇ ਹੈ।
ਹਾਂਜੀ ਹਾਂਜੀ।
ਜੀ, ਤੇ ਹੁਣ ਤੁਸੀਂ ਇਹ ਦੱਸੋ ਫਿਰ ਮੈਂ ਕਿੰਨੇ ਸਾਲ ਦੀ ਹਾਂ?
ਬਿਲਕੁਲ। ਹਾਏ,
ਅ ਇੱਕੀ ਸਾਲ ਦੀ।
ਤੇਈ ਸਾਲ ਦੀ,
ਚੌਵੀ ਸਾਲ।
ਤੁਸੀਂ ਸਾਰੇ ਗਲਤ ਹੋ।
ਹੁਣ ਇਹ ਨਾ ਕਹਿੰਦੇ ਮੈਂ ਪੰਦਰਾਂ
ਬੱਤੀ ਸਾਲ
ਅਠਾਰਾਂ ਸਾਲ ਦੀ।
ਸਾਲਾਂ ਦੀ ਆ।
ਦੀ ਹੈ। ਅਠਾਈ, ਅਠਾਈ,
ਤੁਸੀਂ ਸਾਰੇ ਹੀ ਗਲਤ ਹੋ। ਨਹੀਂ।
ਹੂੰ
ਛੱਬੀ।
ਨੋ।
ਚਲੋ ਦੱਸੋ।
ਤੁਸੀਂ ਗੈਸ ਕਰੋ।
ਨਹੀਂ, ਅਸੀਂ ਤਾਂ
ਚਲੋ ਮੈਨੂੰ ਇਹ ਦੱਸੋ ਵੀ ਇਕੱਤੀ ਤੋਂ ਜ਼ਿਆਦਾ ਕਿ ਘੱਟ?
ਪੱਚੀ ਤੋਂ ਵੀ ਮੈਂ ਜ਼ਿਆਦਾ।
ਸਤਾਈ, ਉਨੱਤੀ, ਤੀਹ।
ਨੋ। ਨੋ। ਨੋ।
ਇਹ ਵੀ ਮੈਨੂੰ ਸਤਾਰਾਂ ਦੀ ਲੱਗਦੀ ਆ, ਪਰ ਜਿਹੜੇ ਹਿਸਾਬ ਨਾਲ ਪਹੁੰਚ ਨਹੀਂ ਰਹੀ ਨਾ ਗੱਲ ਤੇ।
ਹਾਂ
ਬਸ ਜੀ ਸੁੱਕੀ ਹੱਡੀ ਐ ਵੀ ਨਹੀਂ ਬੁੜੀ ਹੁੰਦੀ।
ਹਾਂ,
ਹਾਂ,
ਮੈਂ ਇਕੱਤੀ ਦੀ ਹਾਂ।
ਚਲੋ ਗੁੱਡ ਹੈ।
ਵਾਓ, ਲੱਗਦੇ
ਅਰੇ ਵਾਹ,
ਤੇ ਮੈਂ ਡਾਕਟਰਾਂ ਤੋਂ ਦਵਾਈ ਵੀ ਪੁੱਛਣ ਗਈ ਸੀ ਕਿ ਮੈਂ ਵੱਡੀ ਨਹੀਂ ਹੁੰਦੀ, ਤੇ ਮੇਰੇ ਜਿਹੜੇ ਕਜ਼ਨ ਆ, ਮੇਰੇ ਤੋਂ ਦਸ ਦਸ ਸਾਲ ਛੋਟੇ ਨੇ, ਉਹ ਮੈਨੂੰ ਹਾਂਜੀ ਨਾਂਜੀ ਕਰਦੇ ਹੀ
ਉਹ ਵੱਡੇ ਹੋ ਗਏ।
ਉਹ ਵੱਡੇ ਹੋ ਕੇ ਬੁੜੇ ਹੋ ਗਏ।
ਨਹੀਂ।
ਨਹੀਂ, ਇਹ ਤਾਂ ਅੱਛੀ ਗੱਲ ਆ ਮੈਮ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਉਮਰ ਲੁਕਾਉਂਦੇ ਹੋ।
ਇਹ ਤਾਂ ਬਹੁਤ ਵਧੀਆ ਗੱਲ ਹੈ, ਇਹ ਤਾਂ ਤੁਹਾਡੀ ਏਜ ਰਿਵਰਸ ਤੇ ਚੱਲ ਰਹੀ ਹੈ।
ਮੈਂ ਵੀ ਬਾਬੇ ਤੋਂ ਇਹੋ ਹੀ ਮੰਗਿਆ ਹੋਇਆ ਵੀ ਮੈਂ ਜਦੋਂ ਵੱਡਾ ਹੋ ਗਿਆ ਨਾ, ਜਦੋਂ ਮੈਂ ਤੇ ਮੈਂ ਤਿਉਂ ਤੋਂ ਸੋਹਣਾ ਵੀ ਹੋਈ ਜਾਣਾ ਤੇ ਛੋਟਾ ਵੀ ਹੋਈ ਜਾਣਾ।
ਟੀਮ ਮੇਰੇ ਨਾਲ ਬੈਠੀ ਸੀਗੀ ਸੁੱਚਾ ਸੂਰਮਾ ਦੀ, ਬਹੁਤ ਵਧੀਆ ਲੱਗਿਆ ਇਹਨਾਂ ਦੇ ਨਾਲ ਗੱਲ ਕਰਕੇ। ਤੇ ਆਪਾਂ ਪੋਸਟਰ ਦਿਖਾਉਂਦੇ ਆ, ਤੇ ਜਿਹੜੇ ਬੱਬੂ ਮਾਨ ਅ, ਭਾਜੀ ਦੇ ਫੈਨ ਨੇ ਤੇ ਜਿਹੜੇ ਇਹਨਾਂ ਦੇ ਫੈਨ ਨੇ, ਮੈਂ ਇਹ ਕਹਿਣਾ ਆਪਣੇ ਵੱਲੋਂ ਕਹਿਣਾ ਚਾਹੁੰਦੀ ਆ ਕਿ ਜਦੋਂ ਇਹ ਫਿਲਮ ਰਿਲੀਜ਼ ਹੁੰਦੀ ਆ, ਤੁਸੀਂ ਧੂੜਾਂ ਪੱਟ ਦੇਣੀਆਂ ਨੇ। ਟਿਕਟ ਮਿਲੇ ਨਾ ਮਿਲੇ, ਥੀਏਟਰਾਂ ਤੋਂ ਉਦੋਂ ਤੱਕ ਵਾਪਸ ਨਹੀਂ ਆਣਾ ਜਦੋਂ ਤੱਕ ਤੁਸੀਂ ਫਿਲਮ ਨਹੀਂ ਦੇਖ ਸਕਦੇ।
ਮੁੰਡਾ ਤੋੜ ਦੇਣੀ।
ਆਪਾਂ ਵੀ ਐਂ ਕਰਨਾ ਹੁਣ।
ਅਰੇ ਵਾਹ।